ਅਜੀਪਾਜ਼ਨ ਕਾ ਵਿਕਿੰਗ ਬੀ ਤੇ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਤੇ ਅਸੀਂ ਇੱਕ ਲਾਈਵਡ ਸਾਊਂਡ ਸ਼ੋਅ ਪੰਜਾਬ ਸਰਕਾਰ ਵੱਲੋਂ ਕੀਤਾ ਕਿਹ ਕਿਹ ਨੰਬਰ ਤੇ ਮੈਂ ਲਾ ਲਾ ਮੈਂ ਤੁਹਾਨੂੰ ਕਾਫੀ ਹੈੱਡਫੋਨ ਮਿਲ ਰਿਹਾ ਸੰਗਤਾਂ ਇੱਥੇ ਵੱਧ ਚੜ ਕੇ ਸਨੈਨ ਯਾਨੀ ਸਾਰੇ ਪਹੁੰਚੇ ਨੇ ਦੇਖਣ ਵਾਸਤੇ ਪਾਜ਼ਲ ਕਾ ਡਿਸਟ੍ਰਿਕਟ ਵਾਸਤੇ ਕੇ ਬਹੁਤ ਹੀ ਪ੍ਰਾਊਡ ਹਾਂ ਥੈਂਕ ਯੂ ਅਜੀਪਾਜ਼ਨ ਕਾ ਵਿਕਿੰਗ ਬੀ ਤੇ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਤੇ ਅਸੀਂ ਇੱਕ ਲਾਈਵ ਸਟੇਟ ਸਾਊਂਡ ਸ਼ੋਅ ਪੰਜਾਬ ਸਰਕਾਰ ਵੱਲੋਂ 88 ਨੰਬਰ ਤੇ ਮੈਂ ਲਾ ਲਾ ਮੈਨੂੰ ਕਾਫੀ ਹੈੱਡਫੋਨ ਮਿਲ ਰਹੇ ਜੀ ਸੰਤਾ ਇੱਥੇ ਬਾ ਚੜ ਕੇ ਹਿੱਸਾ ਲੈਣ ਯਾਨੀ ਸਾਰੇ ਪਹੁੰਚੇ ਨੇ ਦੇਖਣ ਵਾਸਤੇ ਫਾਜ਼ਨ ਦਾ ਡਿਸਟ੍ਰਿਕਟ ਵਾਸਤੇ ਬਹੁਤ ਹੀ ਪ੍ਰਾਊਡ ਹਾਂ ਥੈਂਕ ਯੂ ਅੱਜ ਫਾਜ਼ਨ ਦਾ ਵਿਕਿੰਗ ਤੇ ਬਹਾਦਰ ਵੀ ਦੇ ਸ਼ਹੀਦੀ ਦਿਹਾੜੇ ਤੇ ਅਸੀਂ ਇੱਕ ਲਾਈਵ ਸਟੇਟ ਸਾਊਂਡ ਸ਼ੋਅ ਪੰਜਾਬ ਸਰਕਾਰ ਵੱਲੋਂ 88 ਨੰਬਰ ਤੇ ਮੈਂ ਲਾ ਲਾ ਮੈਨੂੰ ਕਾਫੀ ਹੈੱਡਫੋਨ ਮਿਲ ਰਹੇ ਜੀ ਸੰਗਤਾਂ ਇਥੇ ਵੱ ਚੜਕੇ ਸਨੈਨ ਯਾਨੀ ਸਾਰੇ ਪਹੁੰਚੇ ਨੇ ਦੇਖਣ ਵਾਸਤੇ ਪਾਜ਼ਨ ਦਾ ਡਿਸਟ੍ਰਿਕਟ ਵਾਸਤੇ ਬਹੁਤ ਹੀ ਪ੍ਰਾਊਡ ਹਾਂ ਥੈਂਕ ਯੂ ਅੱਜ ਪਾਜ਼ਨ ਦਾ ਵਿਖੇ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਤੇ ਅਸੀਂ ਇੱਕ ਲਾਈਵਡ ਸਾਊਂਡ ਸ਼ੋ ਪੰਜਾਬ ਸਰਕਾਰ ਵੱਲੋਂ ਕਿਹ ਕਿਹਟ ਨੰਬਰ ਤੇ ਮੈਂ ਲਾ ਲਾ ਮੈਂ ਤੁਹਾਨੂੰ ਕਾਫੀ ਹੈੱਡਫੋਨ ਮੇਰੇ ਕੋਲ ਸੰਗਤਾਂ ਇਥੇ ਵੱ ਚੜਕੇ ਸਨੈਨ ਯਾਨੀ ਸਾਰੇ ਹੋਂਚੇ ਨਹੀਂ ਦੇਖਣ ਵਾਸਤੇ ਸਪਾਜ਼ਨ ਦਾ ਡਿਸਟ੍ਰਿਕਟ ਵਾਸਤੇ ਕੇ ਬਹੁਤ ਹੀ ਪ੍ਰਾਊਡ ਹਾਂ ਥੈਂਕ ਯੂ ਅੱਜ ਸਪਾਜ਼ਨ ਦਾ ਵਿਖੇ ਬੀਤੇ ਬਹਾਦਰ ਦੀ ਦੇ ਸ਼ਹੀਦੀ ਦਿਹਾੜੇ ਤੇ ਅਸੀਂ ਇੱਕ ਲਾਈਟਡ ਸਾਊਂਡ ਸ਼ੋਅ ਪੰਜਾਬ ਸਰਕਾਰ ਵੱਲੋਂ ਤੇ ਮੈਂ ਤੁਹਾਨੂੰ ਕਾਫੀ ਹੱਡਫਨ ਮਿਲ ਰਹੇ ਨੇ ਸੰਤਾ ਇੱਥੇ ਵੱ ਚੜ ਕੇ ਸਨੈਨ ਯਾਨੀ ਸਾਰੇ ਪਹੁੰਚੇ ਨਹੀਂ ਦੇਖਣ ਵਾਸਤੇ ਸਪਾਜ਼ਨ ਦਾ ਡਿਸਟ੍ਰਿਕਟ ਵਾਸਤੇ ਕੇ ਬਹੁਤ ਹੀ ਪ੍ਰਾਊਡ ਹਾਂ ਅਜੀਫਾਜ਼ਨ ਕਾ ਵਿਖੇਂ ਦੇਸ਼ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਤੇ ਅਸੀਂ ਇੱਕ ਲਾਈਵ ਸਟ ਸਾਊਂਡ ਸ਼ੋਅ ਪੰਜਾਬ ਸਰਕਾਰ ਵੱਲੋਂ ਕੀਤਾ ਕਿਕ ਨੰਬਰ ਤੇ ਮੈਂ ਲਾ ਲਾ ਮੈਂ ਤੁਹਾਨੂੰ ਕਾਫੀ ਹੈਡਫੋਨ ਮਿਲ ਰਹੇ ਸੰਤਾ ਇੱਥੇ ਉੱਪਰ ਚੜ ਕੇ ਸਨੈਨ ਯਾਨੀ ਸਾਰੇ ਪਹੁੰਚੇ ਨੇ ਦੇਖਣ ਵਾਸਤੇ ਫਾਜ਼ਨ ਕਾ ਡਿਸਟ੍ਰਿਕਟ ਵਾਸਤੇ ਕੇ ਬਹੁਤ ਹੀ ਪ੍ਰਾਊਡ ਹਾਂ ਥੈਂਕ ਯੂ ਅਜੀਫਾਜ਼ਨ ਕਾ ਵਿਖੇਂ ਦੇਸ਼ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਤੇ ਅਸੀਂ ਇੱਕ ਲਾਈਵ ਸਟੇਟ ਸਾਊਂਡ ਸ਼ੋਅ ਪੰਜਾਬ ਸਰਕਾਰ ਵੱਲੋਂ 88 ਨੰਬਰ ਤੇ ਮੈਂ ਲਾ ਲਾ ਮੈਨੂੰ ਕਾਫੀ ਹੈੱਡਫੋਨ ਮਿਲ ਰਹੇ ਨੇ ਸੰਗਤਾਂ ਇੱਥੇ ਬਾਜ਼ ਚੜ ਕੇ ਹਸਨੈਨ ਯਾਨੀ ਸਾਰੇ ਪਹੁੰਚੇ ਨੇ ਦੇਖਣ ਵਾਸਤੇ ਪਾਜ਼ਲਕਾ ਡਿਸਟ੍ਰਿਕਟ ਵਾਸਤੇ ਬਹੁਤ ਹੀ ਪ੍ਰਾਊਡ ਹਾਂ ਹਾਂ ਥੈਂਕ ਯੂ